ਬੰਦਾ ਨਿਆਣਾ ਪਾ ਲਓ, ਨਾ ਪਾਓ, ਜਿਵੇਂ ਮਰਜ਼ੀ, ਬੁੜੀ ਬੰਦਾ ਕੋਈ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ।
ਹਾਂ ਜੀ।
20 ਲੀਟਰ ਬੰਦਾ ਕੋਈ ਆ ਕੇ ਚੋ ਲੇ, 2 ਦਿਨ 4 ਦਿਨ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜੇ ਚੋ ਕੇ। ਠੀਕ ਹੈ ਨਾ?
ਹਾਂ, ਵੀ ਜਿੰਨੇ ਡੰਗ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਨੈਬ ਦੇ ਘਰੋਂ ਬਣਾ ਰਿਹਾ, ਪਿੰਡ ਆ ਗਿਆ ਜੀ ਕੋਟਭਾਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਦੋਸਤੋ ਮੌੜ ਮੰਡੀ। ਬਾਈ ਨੇ ਦੋਸਤੋ ਇੱਕ ਆਹ ਸੂਈ ਸਵਾਈ ਤੀਜਾ ਸੂਆ ਸੂਈ ਗਾਂ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਸੂਈ ਆ, ਕਿੰਨਾ ਮੌਕੇ ਤੇ ਹੁਣ ਦੁੱਧ ਹਾਜ਼ਰ ਆ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 31 ਤਰੀਕ ਪਹਿਲਾ ਮਹੀਨਾ ਤੇ 2026। ਬਾਈ ਨਾਲ ਆਜੋ ਆਪਾਂ ਕਰਦੇ ਆਂ ਗੱਲਬਾਤ। ਪੂਰੀ ਸੋਹਣੀ ਸੁਨੱਖੀ ਦੋਸਤੋ ਗਾਂ ਗੀ, ਚੰਗੀ ਬੇਲ ਚ ਆ, ਦੇਖੋ ਕਿੱਡੀ ਲੰਮੀ ਬੇਲ ਪਈ ਆ। ਸੂਈ ਹੈਗੀ ਆ, ਕਿੰਨੇ ਕੁ ਦਿਨਾਂ ਦੀ ਸੂਈ ਆ? ਆ ਜਾ ਬਾਈ ਨਾ ਵੀਡੀਓ ਦੇ ਸਾਹਮਣੇ ਆ ਜਾ। ਆ ਦੇਖੋ ਵੀਰੇ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ ਦੋਸਤੋ। ਸਵੇਰ ਦੇ ਤਕਰੀਬਨ ਹੁਣ 10 ਕੁ ਵਜੇ ਆ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾਵਾਂ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਹਾਂਜੀ, ਪਿੰਡ ਕੋਟਭਾਰਾ, ਘਰ ਆਪਣਾ ਰਹਿ ਗਿਆ ਡਰੇਨ ਦੇ ਨਾਲ, ਹਨਾ?
ਹਾਂਜੀ ਹਾਂਜੀ, ਜਿਹੜੀ ਚੱਠੇ ਵਾਲੇ ਨੂੰ ਲਿੰਕ ਰੋਡ ਸੜਕ ਜਾਂਦੀ ਹੈ ਜੀ, ਡਰੇਨ ਟੱਪਣ ਸਾਰ ਪਹਿਲੇ ਹੀ ਮਕਾਨ ਆਪਣਾ।
ਜਦੋਂ ਠੀਕ ਆ ਜੀ। ਨਾ ਬਾਈ, ਇਹ ਕਿੰਨਵਾਂ ਸੂਆ ਸੂਈ ਆ ਹੁਣ?
ਇਹ ਵੀਰੇ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂਜੀ।
ਤੇ ਅੱਜ ਜਿਹੜਾ ਹੁਣ ਮੌਕੇ ਤੇ ਦੁੱਧ ਆਪਾਂ ਜਿਹੜੇ ਭਰਾਵਾਂ ਨੂੰ ਚਵਾ ਦਈਏ ਜਿੰਨੇ ਡੰਗ ਮਰਜੀ, ਕਿੰਨਾ ਹਾਜ਼ਰ ਆ ਜੀ?
ਮੌਕੇ ਤੇ ਵੀਰੇ ਇੱਕ ਤਾਂ ਹੁੰਦੀ ਹੈ ਕਹਿਣ ਵਾਲੀ ਗੱਲ, 20 ਲੀਟਰ ਬੰਦਾ ਕੋਈ ਆ ਕੇ ਚੋ ਲੇ, 2 ਦਿਨ 4 ਦਿਨ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜੇ ਚੋ ਕੇ।
ਹਾਂਜੀ।
ਠੀਕ ਹੈ ਨਾ?
ਹਾਂ, ਵੀ ਜਿੰਨੇ ਡੰਗ ਆਪਣੇ ਅਗਲੇ।
ਕਿੰਨੇ ਜਦੋਂ ਦੀ ਤਸੱਲੀ ਹੋ ਗਈ, 2 4 5 ਜਿੰਨੇ ਜਦੋਂ ਚਿਰ ਤਸੱਲੀ ਨਹੀਂ ਉਹਨਾਂ ਚਿਰ ਚੋਈ ਜਾਵੇ।
ਹਾਂ
20 ਲੀਟਰ ਪੂਰਾ ਤਿਆਰ ਹੈ ਤੇ 8 ਦਿਨਾਂ ਦੀ ਸੂਈ ਹੈ ਇਹ।
ਹਾਂ, ਚੋਈ ਆ। ਠੀਕ ਆ ਬਾਈ, 8 ਦਿਨਾਂ ਦੀ ਸੂਈ ਆ, ਬੱਚਾ ਇਹਦੇ ਪਿੱਛੇ ਬੱਚਾ ਹਨਾ।
ਬੱਚਾ ਹੈ ਜੀ, ਬੱਚਾ। ਹਾਂਜੀ।
8 ਦਿਨਾਂ ਦੀ ਸੂਈ, 20 ਲੀਟਰ ਬਾਈ ਕਹਿੰਦਾ ਜਿੰਨੇ ਡੰਗ ਤੁਹਾਡਾ ਦਿਲ ਕਰਦਾ ਆਪਦੀ, ਜਦੋਂ ਤੁਹਾਡੇ ਦਿਲ ਨੇ ਹਾਮੀ ਭਰਤੀ ਵੀ ਹਾਂ ਯਾਰ ਤਸੱਲੀ ਆ, ਦੁੱਧ ਸਹੀ ਆ, ਉਦੋਂ ਬਾਈ ਕਹਿੰਦਾ ਆਪਣੇ ਘਰੋਂ ਖੋਲ ਲਿਓ।
ਤੇ ਸੀਲ ਸਾਊ ਬਾਈ ਇੰਨੀ ਹੈ, ਕੋਈ ਬੰਦਾ ਨਿਆਣਾ ਪਾ ਲਓ ਨਾ ਪਾਓ, ਜਿਵੇਂ ਮਰਜ਼ੀ, ਬੁੜੀ ਬੰਦਾ ਕੋਈ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ।
ਹਾਂ ਲੈ ਲੈ, ਹਾਂ ਨਾਲੇ ਜਿਵੇਂ ਹੁਣ ਸਵੇਰੇ ਆਪਾਂ,
ਨਿਆਣਾ ਪਾਉਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਕੋਈ ਚੱਕਰ
ਹਾਂ ਵੀ ਜਿਵੇਂ ਸਵੇਰੇ ਚੋਈ ਆ, ਨਹੀਂ ਪਸ਼ੂ ਹੁੰਦਾ ਵੀ ਹੁਣ ਦੁਬਾਰੇ ਹੱਥ ਜੇ ਲਾਈ ਜਾਂਦੇ ਆ।
ਨਾ। ਨਾ, ਤਿੱਪ ਤਿੱਪ ਬੇਲੀ ਕਰੀਏ ਜਮਾ, ਕੋਈ ਆਪਣਾ ਉਹ ਕੰਮ ਨਹੀਂ ਵੀ ਦੁੱਧ ਛੱਡਿਆ ਹੋਵੇ, ਜਮਾ ਵਿਹਲੀ ਕੀਤੀ ਹੋਈ ਹੈ।
ਹਾਂ ਹਾਂ ਠੀਕ ਆ।
ਬਾਕੀ ਆਪਦੀ ਸ਼ਾਮ ਨੂੰ ਵਿਹਲੀ ਕਰਕੇ ਜਿੰਨੇ ਰੰਗ ਮਰਜ਼ੀ ਚੋਲੇ।
ਹਾਂ, ਜਿਵੇਂ ਮਰਜ਼ੀ ਚੋ।
ਹਾਂਜੀ ਹਾਂਜੀ, ਤਸੱਲੀ ਕਰ ਲੈ।
ਨੰਬਰ ਕਿੰਨਾ ਜੀ ਆਪਣਾ ਮੋਬਾਈਲ ਨੰਬਰ?
ਨੰਬਰ ਆਪਣਾ ਹੈਗਾ 94636 ਜੀ 30314।
ਠੀਕ ਆ ਜੀ। ਨੰਬਰ ਬਾਈ ਦੋਸਤੋ ਨੈਬ ਦਾ ਹੇਠਾਂ ਚੱਲੀ ਜਾਂਦਾ, ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦੇਣਾ। ਜਮਾ ਸਾਊ ਸ਼ਰੀਫ, 20 ਲੀਟਰ ਦੁੱਧ ਹਾਜ਼ਰ, ਪਿੰਡ ਕੋਟਭਾਰਾ। ਲਓ ਬਾਈ ਖੋਲ ਲਾ ਫਿਰ ਇਹਨੂੰ।
ਇੱਕ ਗੱਲ ਹੋਰ ਹੈ, ਕੋਈ ਇਹਨੂੰ ਛੋਟੀ ਨਾ ਸਮਝੇ, ਬੇਲ ਇਹਦੀ ਇੰਨੀ ਲੰਮੀ ਹੈ, ਮੰਨ ਲਓ ਹਾਥੀ 'ਚ ਜਾਣੀ ਨਹੀਂ, ਵੱਡੀ ਗੱਡੀ ਲੈ ਕੇ ਆਵੇ।
ਹਾਂਜੀ ਹਾਂ, ਪੂਰੀ ਲੰਮੀ ਆ।
ਹਾਂਜੀ ਹਾਂਜੀ, ਬੇਲ ਬਹੁਤ ਲੰਮੀ ਹੈ, ਹਰੇਕ ਗਾਂ ਦੀ ਇੰਨੀ ਲੰਮੀ ਬੇਲ ਹੁੰਦੀ ਨਹੀਂ।
ਹਾਂ, ਬਹੁਤ ਲੰਮੀ ਬੇਲ ਆ। ਆਹ ਦੇਖੋ ਵੀਰੇ, ਹਾਂ ਕੋਈ ਐ ਨਹੀਂ ਹੈਗਾ ਕੋਈ ਵੱਡੀ ਛੋਟੀ ਕਰਕੇ ਦਿਖਾਉਣ ਵਾਲਾ ਕੰਮ, ਪੂਰੀ ਲੰਮੀ ਬੇਲ ਚ ਆ।
ਹਾਂਜੀ
ਤੋਰੀ ਬਾਈ ਫਿਰ ਇਹਨੂੰ ਤੋਰ ਲਗੇ ਹਨਾ, ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ, ਆ ਜਾ ਪੁੱਤ।
ਸੋ ਜਿਹੜੇ ਵੀ ਭਰਾ ਨੂੰ ਫਿੱਟ ਆਊ ਕੋਲੇ ਆ ਜਾਓ, ਜਿਵੇਂ ਮਰਜ਼ੀ ਵੀਰੇ ਆਪਦੀ ਤਸੱਲੀ ਕਰ ਲਿਓ। ਬਾਈ ਕਹਿੰਦਾ ਆਪਣੇ ਘਰੇ ਜਿੰਨੇ ਡੰਗ ਮਰਜ਼ੀ, ਜਦੋਂ ਤੁਹਾਡੇ ਦਿਲ ਨੇ ਐ ਕਹਿਤਾ ਵੀ ਹਾਂ ਠੀਕ ਆ, ਤਾਂ ਉਦੋਂ ਬਾਈ ਕਹਿੰਦਾ ਖੋਲ ਲਿਓ। ਕੋਟਭਾਰਾ ਪਿੰਡ ਆ ਜੀ। ਲੈ ਕਰੋ ਦੋਸਤੋ ਚੈੱਕ। ਆ ਲੈ
ਠੰਡੀ ਸੀਲ ਤਾਂ ਬਾਈ ਇੰਨੀ ਹੈ, ਕੋਈ ਵਾਸਤਾ ਨਹੀਂ, ਭਾਵੇਂ ਤੁਸੀਂ ਵਿਹੜੇ 'ਚ ਰੱਸਾ ਛੱਡ ਕੇ ਜਿਵੇਂ ਮਰਜੀ, ਜਿੱਥੇ ਮਰਜੀ ਚਲੋ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂ, ਕਮਾਲ ਹੋ ਜੀ ਇੱਧਰ। ਆਹ ਦੇਖੋ ਵੀਰੇ, ਨੰਬਰ ਭਰਾ ਦਾ ਹੇਠਾਂ। ਕੋਟ ਭਾਰਾ ਪਿੰਡ ਆ ਦੋਸਤੋ, ਬਠਿੰਡੇ ਜ਼ਿਲ੍ਹੇ ਦਾ। ਨਾਲ ਪਿੰਡ ਇੱਕ ਜਿਵੇਂ ਕੋਟ ਫੱਤਾ ਰਹਿ ਗਿਆ, ਕੋਟ ਸ਼ਮੀਰ, ਇਹ ਨੇੜੇ ਨੇੜੇ ਨਾਲ ਪਿੰਡ ਆ ਸਾਡੇ। ਬਾਕੀ ਮੁੱਲ ਕੀ ਕਰਦਾ ਭਰਾ, ਉਹ ਤੁਹਾਨੂੰ ਕਨਫਰਮ ਕਰਾ ਦਿੰਨਾ। ਤੇ ਨਾ ਬਾਈ, ਭਾਅ ਕੀ ਰਹੂਗਾ ਫਿਰ ਅੱਜ ਦਾ?
ਭਾਅ ਵੀਰੇ ਦਾ ਲੈਣ ਦੇਣ ਜਾਂ 90,000 ਕਰਦੇ ਆ।
90,000?
ਹਾਂਜੀ।
ਠੀਕ ਆ ਜੀ। ਲੈਣ ਦੇਣ ਜਾਂ ਦੋਸਤੋ 90,000 ਰੁਪਿਆ ਬਾਈ ਕਹਿੰਦਾ ਇਹਦਾ ਭਾਅ ਆ ਤੇ 20 ਲੀਟਰ ਦੁੱਧ ਆ, ਕੋਟ ਭਾਰਾ ਪਿੰਡ ਆ। ਨੰਬਰ ਬਾਈ ਦਾ ਹੇਠਾਂ, ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਉਂਦੀ ਆ, ਕੋਲੇ ਆ ਕੇ ਤਸੱਲੀ ਕਰਕੇ ਜਿਵੇਂ ਮਰਜ਼ੀ ਬਾਈ ਨਾਲ ਕਰ ਲਿਓ ਸੌਦਾ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।